ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ ਸਰਹੱਦੀ ਕਸਬਾ ਕਲਾਨੌਰ ਦੇ ਅਧੀਨ ਬਖਸ਼ੀਵਾਲ ਪੁਲਿਸ ਚੌਂਕੀ ਤੇ 18 ਦਸੰਬਰ ਨੂੰ ਗ੍ਰਨੇਡ ਹਮਲਾ ਹੁੰਦਾ ਹੈ ਤੇ ਇਸ ਹਮਲੇ ਦੇ ਵਿੱਚ ਜਿਹੜੇ ਤਿੰਨ ਨੌਜਵਾਨ ਜਿਨ੍ਹਾਂ ਤੇ ਇਲਜ਼ਾਮ ਲੱਗੇ ਸਨ, ਤਾਂ ਯੂਪੀ ਦੇ ਪੀਲੀਭੀਤ ਦੇ ਵਿੱਚ ਇਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ ਤੇ ਇਹਨਾਂ ਵਿੱਚੋਂ ਇੱਕ ਨੌਜਵਾਨ ਜਸ਼ਨਪ੍ਰੀਤ, ਜਿਸ ਦੀ ਮ੍ਰਿਤਕ ਦੇਹ ਜਦ ਘਰ ਪਹੁੰਚੀ ਹੈ ਤਾਂ ਮਾਪਿਆਂ ਨੇ ਕਈ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਮਾਪੇ ਬੇਹੱਦ ਭਾਵੁਕ ਨੇ ਤੇ ਪਰਿਵਾਰ ਦੇ ਵੱਲੋਂ ਕਈ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ।
ਕੌਣ ਲੈ ਗਿਆ ਵੇ? ਤੈਨੂੰ ਲੈ ਕੇ ਕੌਣ ਗਿਆ ਏਡੀ ਦੂਰ? ਜਸ਼ਨ ਐਡੀ ਦੂਰ ਕੌਣ ਲੈ ਕੇ ਤੈਨੂੰ ਚਲਿਆ ਗਿਆ? ਤੂੰ ਗੱਲ ਤੇ ਕਰਦਾ ਵੇ, ਤੂੰ ਨੌਵੇਂ ਦਿਨ ਘਰ ਆ ਗਿਆ।
ਕਲਾਨੌਰ ਦੀ ਪੁਲਿਸ ਚੌਂਕੀ ਬਖਸ਼ੀਵਾਲ ਤੇ 18 ਦਸੰਬਰ ਦੀ ਰਾਤ ਗ੍ਰਨੇਡ ਹਮਲਾ ਹੁੰਦਾ ਹੈ ਤੇ ਇਸੇ ਹਮਲੇ ਦੇ ਵਿੱਚ ਜਿਹੜੇ ਤਿੰਨ ਦੋਸ਼ੀ ਮੁੰਡੇ ਜਿਨ੍ਹਾਂ ਦਾ ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ ਸੀ, ਤਾਂ ਜਦ ਮ੍ਰਿਤਕ ਦੇਹ ਜਸ਼ਨਪ੍ਰੀਤ ਦੀ ਘਰ ਪਹੁੰਚੀ ਹੈ ਤਾਂ ਮਾਪਿਆਂ ਨੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਮਾਪਿਆਂ ਦਾ ਇਹ ਕਹਿਣਾ ਹੈ ਕਿ ਜਿੱਥੇ ਉਹਨਾਂ ਦਾ ਪੁੱਤ ਜਿਹੜਾ ਘਰੋਂ ਗਿਆ ਸੀ, ਪਰ ਉਹਨਾਂ ਨੂੰ ਆਸ ਨਹੀਂ ਸੀ ਕਿ ਇਸ ਕਦਰ ਉਹਨਾਂ ਨੇ ਪੁੱਤ ਦੀ ਮ੍ਰਿਤਕ ਦੇਹ ਵੇਖਣੀ ਹੈ। ਪਰਿਵਾਰ ਦਾ ਹਾਲ ਨਹੀਂ ਵੇਖਿਆ ਜਾ ਰਿਹਾ ਤੇ ਪਰਿਵਾਰ ਇਸੇ ਦਰਮਿਆਨ ਜਿਹੜਾ ਏ ਉਹ ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸ ਦਈਏ ਕਿ 18 ਦਸੰਬਰ ਨੂੰ ਕਲਾਨੌਰ ਦੀ ਪੁਲਿਸ ਚੌਕੀ ਬਖਸ਼ੀਵਾਲ ਤੇ ਹਮਲਾ ਹੁੰਦਾ ਹੈ ਤੇ 23 ਦਸੰਬਰ ਨੂੰ ਐਨਕਾਊਂਟਰ ਦੇ ਵਿੱਚ ਇੱਥੇ ਤਿੰਨ ਮੁੰਡਿਆਂ ਦੀ ਜਾਨ ਚਲੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਜਸ਼ਨਪ੍ਰੀਤ ਸੀ। ਜਦ ਘਰ ਮ੍ਰਿਤਕ ਦੇਹ ਪਹੁੰਚੀ ਹੈ, ਅੰਤਮ ਸੰਸਕਾਰ ਕਰਨ ਲੱਗਿਆ ਪਰਿਵਾਰ, ਤਾਂ ਉਸੇ ਦਰਮਿਆਨ ਪਰਿਵਾਰ ਨੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ।
ਨਿਸ਼ਾਨ ਹੀ ਇੱਕ ਨਹੀਂ ਆ।
ਮੇਰਾ ਪੁੱਤ ਗੱਡੀ ਤੇ ਗਿਆ ਸੀ, 8 ਦਿਨ ਕਾਲਜ, 9ਵੇਂ ਦਿਨ ਮਾਰ ਕੇ ਕਲਾਇਆ।
ਕੋਈ ਗੋਲੀ ਦਾ ਨਿਸ਼ਾਨ ਤੇ ਹੁੰਦਾ ਹੀ ਆ ਨਾ, ਕਿਤੇ ਨਜ਼ਰ ਨਹੀਂ ਗੋਲੀ ਦਾ ਆਉਣ ਡਿਆ।
ਮੇਰਾ ਪੁੱਤ, ਮੇਰੇ ਪੁੱਤ ਨੂੰ ਵੇਖੋ ਤੁਸੀਂ।
ਚੁੱਪ ਕਰ, ਗੱਲ ਕਰਨ ਦੇ ਮੈਨੂੰ। ਗੋਲੀ ਦਾ ਕੋਈ ਨਿਸ਼ਾਨ ਨਹੀਂ ਮੇਰੇ ਬੱਚੇ ਦੇ ਹੈਗਾ। ਆਂਦੇ ਗੋਲੀਆਂ ਮਾਰ ਕੇ ਮੱਕਾ ਮਾਰਿਆ ਮੁਕਾਬਲੇ 'ਚ। ਮੇਰੇ ਬੱਚੇ ਦੇ ਦੱਸੋ ਗੋਲੀਆਂ, ਮੈਨੂੰ ਇਨਸਾਫ ਦਿੱਤਾ ਜਾਏ ਕਿ ਕੁੱਟ-ਕੁੱਟ ਮਾਰ ਸੜਿਆ, ਕਿੱਥੇ ਮੁਕਾਬਲਾ ਕੀਤਾ।
ਉਹ ਦੱਸੋ ਗੋਲੀਆਂ ਵੱਜੀਆਂ ਕਿੱਥੇ ਆ, ਸਾਨੂੰ ਦੱਸੋ ਕਿੱਥੇ ਝੂਠਾ ਮੁਕਾਬਲਾ ਕੀਤਾ ਇਹਨਾਂ ਨੇ।
ਗੱਲ ਕਰਨ
ਕੁੱਟ ਕੁੱਟ ਕੇ ਮਾਰਿਆ ਮੇਰੇ ਮੁੰਡੇ ਨੂੰ। ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਦਾ।
ਆਂਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ 'ਚ ਮਾਰੇ ਗਏ, ਇਹਨਾਂ ਸਾਡੇ ਤੇ ਗੋਲੀਬਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ। ਇੱਥੇ ਦੱਸੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦਿਓ ਵੀ ਇੱਕ ਹੀ ਦੱਸ ਦਿਓ। ਉੱਥੇ ਵੀ ਸਾਨੂੰ ਇਹਨਾਂ ਮੁਲਾਜ਼ਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾ ਲਿਆ, ਕੋਈ ਕੁਛ ਨਹੀਂ ਵਿਖਾ ਲਿਆ, ਨਾ ਪੋਸਟਮਾਰਟਮ ਲੱਗੇ ਮੂੰਹ ਵਿਖਾ ਲਿਆ, ਨਾ ਬਾਅਦ ਚ ਲੋਡ ਕਰਨ ਲੱਗਿਆ ਵਿਖਾ ਲਿਆ। ਸਾਨੂੰ ਆਂਦੇ ਬਸ ਕੋਈ ਨਹੀਂ ਜੀ, ਚਲੋ ਚਲੋ। ਕੋਈ ਬੜਾ ਉਹਨਾਂ ਦਾ ਮਾੜਾ ਹਾਲ ਆ, ਰਹਿਮ ਦੇ ਲਾਓ ਦੇਖਣ ਵਾਲੇ।
ਕੀ ਕਹਿੰਦੇ ਪਰਿਵਾਰ?
ਨਹੀਂ, ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜਰੀ ਨਹੀਂ ਹੈਗੀ ਤੇ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਇਹਨਾਂ ਦਾ, ਇਹ ਜਿਹੜੇ ਜਿੱਥੇ ਐਨਕਾਊਂਟਰ ਹੋਇਆ, ਫਿਰ ਉੱਥੇ ਯੂਪੀ ਦੇ ਵਿੱਚ ਇਹਨਾਂ ਦੀ ਸਹਿਮਤੀ ਦੇ ਨਾਲ ਹੀ ਪੋਸਟਮਾਰਟਮ ਹੋਇਆ, ਉੱਥੋਂ ਹੀ ਬੋਡੀ 'ਚ ਲੈ ਕੇ ਆਏ।
ਕੀ ਸਰ ਘਟਨਾ ਹੋਈ? ਕਿੰਨੇ ਮੁੰਡੇ ਮਾਰੇ ਸੀ ਤੇ ਕੀ ਸੰਸਕਾਰ ਕੀਤੇ ਉਹਨਾਂ ਨੇ?
ਕਿੰਨੇ ਮੁੰਡੇ ਇੱਥੇ ਪਹੁੰਚੇ ਅੱਜ ਹੁਣ?
ਅੱਜ ਤਿੰਨ ਜਿਹੜੇ ਸੀ ਜੋ ਇੱਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਸੀ, ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ।
ਕਿਹੜੇ ਕਿਹੜੇ ਪਿੰਡ ਚ ਹੋ ਰਿਹਾ ਜੀ?
ਕਿਹੜੇ ਕਿਹੜੇ ਪਿੰਡ ਚ ਹੋਇਆ ਜੀ?
ਇੱਕ ਆ ਸ਼ੂਰ ਆ, ਇੱਕ ਅਗਵਾਨ, ਇੱਕ ਕਲਾਨੌਰ ਦੇ ਵਿੱਚ।
ਕੀ ਸਰ ਘਟਨਾ ਇਹਨੂੰ ਜਾਣ ਸਕਦੇ ਨੇ?
ਘਟਨਾ ਇਹਨਾਂ ਨੇ ਸਾਡੇ 124 ਨੰਬਰ ਮੁਕੱਦਮਾ ਦਰਜ ਹੋਇਆ ਸੀ, ਉੱਥੇ ਇਹਨਾਂ ਨੇ ਬਖਸ਼ੀਵਾਲ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ, ਗ੍ਰਨੇਡ ਅਟੈਕ ਕੀਤਾ।
ਤਿੰਨੇ
ਕਿੱਥੇ ਮੁਕਾਬਲਾ ਇਹਨਾਂ ਦਾ?
ਇਹਨਾਂ ਦਾ ਯੂਪੀ ਪੂਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ, ਉੱਥੇ ਰਾਈਟ ਤੇ ਮੈਂ ਤੇ ਗਿਆ ਨਹੀਂ, ਬਾਕੀ ਉੱਥੇ ਪੂਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੋਇਆ।
ਅੱਛਾ,
ਹੁਣ ਤੱਕ ਤਿੰਨੇ ਸੰਸਕਾਰ ਕੀਤੇ ਨੇ?
ਕੀ ਸਵਾਲੀਆ ਨਿਸ਼ਾਨ ਲਾ ਰਿਹਾ ਹੁਣ?
ਇਹ ਤੇ ਹੁਣ ਇਹਨਾਂ ਦੀ ਮੰਗ ਇਹਨਾਂ ਦੀ ਹੈ, ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ। ਬਾਕੀ
ਹੁਣ ਕੀ ਸ਼ਾਸਨ ਦਿੱਤਾ ਸਾਰਿਆਂ ਨੂੰ?
ਨਹੀਂ, ਅਨੁਸ਼ਾਸਨ ਤੇ ਇਹੋ ਹੀ ਹੈ ਤੇ ਅਸੀਂ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੇ ਅਸੀਂ ਤੇ ਨਾਲ ਇਹਨਾਂ ਦੇ ਕਰਵਾਵਾਂਗੇ, ਕੋਈ ਗੱਲ ਨਹੀਂ।
ਹੁਣ ਸੰਸਕਾਰ ਹੋ ਰਿਹਾ ਜੀ।
ਤਿੰਨੇ ਸੰਸਕਾਰ ਕਰਾਤਾ?
ਹਾਂ, ਬਾਕੀ ਇਹਨਾਂ ਦਾ ਸੰਸਕਾਰ ਹੋ ਗਿਆ ਹੈ, ਇਹਨਾਂ ਹੁਣ ਕਰਨਗੇ, ਕਰ ਲੈਣਗੇ।
ਮੰਨ ਗਿਆ ਪਰਿਵਾਰ ਜੀ ਹੁਣ?
ਹਾਂਜੀ, ਸਹਿਮਤ ਹੈ ਪਰਿਵਾਰ।